ਜਿਹਾ ਕੱਸਿਆ ਗਿਆ, ਕਿਹਾ ਗਿਆ ਕਿ ਹੁਣ ਦੁਬਾਰਾ ਨਾ ਇਦਾਂ ਦੀ ਸਹੁੰ ਚੁਕਾਇਓ। ਕਿਆ ਮਤਲਬ ਇਸ ਨੂੰ ਪੋਲੀਟੀਕਲ ਕਿਉਂ ਬਣਾਇਆ ਜਾਂਦਾ?
ਪਤਾ ਕੀ ਹੈ ਜੀ, ਉਹਨਾਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂਗਾ। ਹੁਣ ਦੱਸੋ ਕੀ ਕਰੀਏ? ਉਹ ਤਾਂ ਕਹਿੰਦੇ ਜੀ ਜਿਹੜਾ ਭਗਵੰਤ ਮਾਨ ਜਲੰਧਰ ਜਿਹੜਾ ਕਿਰਾਏ ਤੇ ਘਰ ਲੈ ਲਿਆ। ਮੈਂ ਕਦੇ ਲੈ ਲਿਆ ਜੀ? ਹਜੇ ਤਾਂ ਮੈਂ ਘਰ ਲਿਆ ਨਹੀਂ ਜਲੰਧਰ ਕਿਰਾਏ ਤੇ। ਜੇ ਲੈ ਵੀ ਲਿਆ, ਮੈਂ ਦੱਸ ਦੂੰਗਾ ਤੁਹਾਨੂੰ। ਜਲੰਧਰ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਇਸ ਘਰ ਚੋਂ ਭਗਵੰਤ ਮਾਨ ਨੂੰ ਕੱਢਿਆ ਜਾਊਗਾ ਹੁਣ, ਤਾਂ ਕਰਕੇ। ਮੈਂ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ, ਉਹ ਤੁਹਾਡੇ ਕਿੰਨੇ ਘਰ ਹੋ ਗਏ ਹੁਣ ਤੱਕ? ਪਹਿਲਾਂ ਤੁਸੀਂ ਫਿਰੋਜ਼ਪੁਰ ਤੋਂ ਕੱਢੇ, ਤੁਸੀਂ ਘਰ ਗੁਰਦਾਸਪੁਰ ਲੈ ਲਿਆ। ਬਾਅਦ 'ਚ ਗੁਰਦਾਸਪੁਰ ਵਾਲਿਆਂ ਨੇ ਤੁਹਾਨੂੰ ਕੱਢਤਾ, ਤੁਸੀਂ ਘਰ ਪੰਜਾਬ ਪੰਚਕੂਲੇ ਲੈ ਲਿਆ। ਤਾਂ ਤੁਹਾਨੂੰ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾਉਣਗੇ ਹੁਣ, ਉਹ ਘਰ ਚੰਨੀ ਨੂੰ ਦੇਤਾ ਜੀ। ਤੁਸੀਂ ਫਿਰ ਬੀਜੇਪੀ ਵਾਲੇ ਪਾਸੇ ਘਰ ਲੈ ਲਿਆ। ਉੱਥੇ ਤੁਹਾਨੂੰ ਲੱਗਿਆ ਵੀ ਚਲ ਹੁਣ ਸ਼ਾਇਦ ਦਿੱਲੀ ਘਰ ਮਿਲੂਗਾ ਮੰਤਰੀ ਵਾਲਾ, ਉਹ ਬਿੱਟੂ ਨੂੰ ਦੇਤਾ ਜੀ। ਤੁਸੀਂ ਪਹਿਲਾਂ ਆਪਣੇ ਘਰ ਗਿਣ ਲਓ ਕਿਰਪਾ ਕਰਕੇ, ਮੇਰੇ ਘਰ ਦੀ ਫਿਕਰ ਨਾ ਕਰੋ, ਸਾਰਾ ਪੰਜਾਬ ਹੀ ਮੇਰਾ ਘਰ ਹੈ। ਸੋ ਇਸ ਤਰ੍ਹਾਂ ਦੀਆਂ
ਔਰ ਕਹਿਣ ਤੋਂ ਬਾਅਦ already.
No, we have just completed this exercise and we are launching an operation against it. ਦੇਖੋ, ਤੁਹਾਨੂੰ ਹੁਣ ਥੋੜੀ ਦੱਸਾਂਗੇ ਜੀ ਜਦੋਂ ਫੜਾ।
ਐ ਨਾ ਕਰੋ, ਉਹਨਾਂ ਨੂੰ ਜੇਲ੍ਹ 'ਚ ਹੈ ਨਾ। ਬਣ ਗਈ ਲਿਸਟ, ਬਣ ਗਈ, ਐਕਸ਼ਨ ਹੋਊਗਾ। ਉਸ ਐਕਸ਼ਨ ਚੋਂ ਕਿੰਨੇ ਕੁ ਕਿੰਨਾਂ ਦੇ ਘਰੋਂ ਕੀ ਬਰਾਮਦੀ ਹੁੰਦੀ ਹੈ ਜਾਂ ਕਿੰਨਾਂ ਦੀ ਕੀ ਇਨਵੋਲਵਮੈਂਟ ਰਹਿੰਦੀ ਹੈ ਉਸ
ਸਰਕਾਰ ਵੱਲੋਂ ਹਾਲਾਂਕਿ ਵੱਡੇ ਕਦਮ ਚੁੱਕੇ ਜਾ ਰਹੇ ਕਰਪਸ਼ਨ ਤੇ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿਨ੍ਹਾਂ ਨੇ ਹੁਣ ਇੱਕ ਦੋ ਪੁਲਿਸ ਵਾਲੇ ਫੜੇ ਨੇ, ਜਿਨ੍ਹਾਂ ਨੇ 102 ਬੰਦਿਆਂ ਤੋਂ 25-25 ਹਜ਼ਾਰ ਰੁਪਇਆ ਪਰ ਨੌਕਰੀ ਕਹਿ ਕੇ 26,02,926 ਰੁਪਏ ਆਪਦੇ ਖਾਤਿਆਂ 'ਚ ਪਵਾਏ। ਕਿਸ ਦਾ ਨਾਮ ਪਤਾ ਤੁਹਾਨੂੰ? ਉਹਨਾਂ ਦਾ ਫੋਨ ਇੱਥੇ ਆਇਆ ਸੀਗਾ, ਐਂਟੀ ਕਰਪਸ਼ਨ ਹੈਲਪ ਸੈਂਟਰ ਜਿਹੜਾ, 9501200200। ਮੈਂ ਫੇਰ ਰਿਪੀਟ ਕਰ ਦਿੰਦਾ, 9501200200। ਇੱਥੇ ਫੋਨ ਕਰੋ ਜਾਂ ਸਾਡੇ ਪੋਰਟਲ ਤੇ ਫੋਨ ਕਰੋ ਜਾਂ ਵਿਜੀਲੈਂਸ ਨੂੰ ਦੱਸੋ। ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਗੁਪਤ ਰੱਖੀ ਜਾਊਗੀ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ 'ਚ ਤੁਸੀਂ ਕਿਸੇ ਤਰ੍ਹਾਂ ਦਾ ਵੀ ਯੋਗਦਾਨ ਪਾ ਸਕਦੇ ਹੋ। ਤੁਸੀਂ ਇਹ ਵੀ ਦੱਸ ਸਕਦੇ ਹੋ ਮੈਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ ਹੈ। ਸ਼ੱਕ ਵੀ ਸ਼ਾਇਦ ਤੁਹਾਨੂੰ ਨਾ ਕਨਫਰਮ ਹੋਵੇ ਕਿਸੇ ਨੂੰ, ਉਹ ਦੱਸ ਦਿਓ, ਤੁਹਾਡਾ ਕੋਈ ਨਾਂ ਨਹੀਂ ਆਊਗਾ। ਅਸੀਂ ਉਹ ਸ਼ੱਕ ਨੂੰ ਕਲੀਅਰ ਕਰਾਂਗੇ ਕਿ ਇੱਥੇ ਸ਼ੱਕ ਕਿਉਂ ਪਿਆ। ਜੇ ਧੂੰਆਂ ਹੈ ਤਾਂਹੀਓ ਅੱਗ ਹੁੰਦੀ ਹੈ ਨਾ, ਜੇ ਅੱਗ ਹੈ ਤਾਂਹੀਓ ਧੂੰਆਂ ਹੁੰਦਾ ਹੈ। ਸੋ ਇਸ ਕਰਕੇ ਇਸ ਮਾਮਲੇ 'ਚ ਸਾਡੇ ਵੱਲੋਂ ਕੋਈ ਕਿਸੇ ਨਾਲ ਮਿੱਤਰਤਾ ਨਹੀਂ, ਕੋਈ ਸਾਡਾ ਸਕਾ ਨਹੀਂ, ਕੋਈ ਪੰਜਾਬ ਲਈ ਸਾਡਾ ਕੋਈ ਕਿਸੇ ਨਾਲ ਸਾਡੀ ਯਾਰੀ ਦੋਸਤੀ ਨਹੀਂ। ਪੰਜਾਬ ਤੋਂ ਵੱਧ ਪਿਆਰ ਅਸੀਂ ਕਿਸੇ ਨੂੰ ਨਹੀਂ ਕਰਦੇ ਔਰ ਮੇਰੇ ਲਈ ਪੰਜਾਬ ਤੋਂ ਵੱਧ ਕੋਈ ਸਕਾ ਨਹੀਂ। ਮੈਂ ਪੰਜਾਬ ਦੇ ਨਾਲ ਹਾਂ। ਮੇਰੀ ਦਿਲ ਦੀ ਕੱਲੀ ਕੱਲੀ ਧੜਕਣ, ਮੇਰੇ ਖੂਨ ਦਾ ਕੱਲਾ ਕੱਲਾ ਕਤਰਾ ਤੇ
ਤੁਹਾਨੂੰ ਯਾਦ ਹੈ ਕਿ ਤੁਸੀਂ ਜਦੋਂ ਸਹੁੰ ਚੁਕਾਈ ਸੀ?
Subscribe to One India channel and never miss an update.